ਪਿਛਲੀ ਗੱਲ ਦੇ ਵਿੱਚ ਕਰਦੇ ਕਰਦੇ ਤੁਸੀਂ ਕਿਹਾ ਸੀਗਾ ਕਿ ਜ਼ਮੀਨਾਂ ਜ਼ਮੂਨਾਂ ਬਹੁਤ ਮਹਿੰਗੀਆਂ ਹੋ ਗਈਆਂ ਸ਼ਹਿਰਾਂ ਦੀਆਂ, ਤੇ ਮੁਹਾਲੀ ਦੀ ਜ਼ਮੀਨਾਂ ਦੀ ਅਲੋਟਮੈਂਟ ਵਾਲਾ ਫੇਰ ਕਹਿੰਦੇ ਵੀ ਇੱਕ ਰੌਲਾ ਪਿਆ ਹੋਇਆ, ਜਿਹਦੇ ਤੇ ਇੱਕ ਵਿਧਾਇਕ ਸਾਹਿਬ ਤੇ ਵੀ ਇਲਜ਼ਾਮ ਲੱਗ ਰਹੇ ਨੇ। ਉਹ ਛਿਹੱਤਰ ਤੋਂ ਅੱਸੀ ਕੋਈ ਸੈਕਟਰ ਹੈਗੇ, ਉੱਥੇ ਜ਼ਮੀਨਾਂ ਦੀ ਅਲੋਟਮੈਂਟ ਦਾ ਰੌਲਾ, ਤੇ ਉਹ ਕੁਲਵੰਤ ਸਿੰਘ ਮੋਹਾਲੀ ਹੋਰਾਂ ਦਾ ਉਹ 'ਚ ਨਾਮ ਆ ਰਿਹਾ, ਇਹ ਕੀ ਮਸਲਾ ਹੈ ਜੀ?
ਅੱਛਾ ਜੀ। ਇਹ ਦੇਖੋ, ਕੁਲਵੰਤ ਸਿੰਘ ਮੋਹਾਲੀ ਤੇ ਜਿਹੜੇ ਆ ਉਹ ਤੁਹਾਨੂੰ ਪਤਾ ਬਹੁਤ ਤਗੜੇ ਕਾਰੋਬਾਰੀ ਹੈ ਜੀ, ਇਹਦੇ 'ਚ ਕੋਈ ਸ਼ੱਕ ਨਹੀਂ ਹੈ।
ਜੀ। ਹੂੰ।
ਅੱਗੇ ਵੀ ਇੱਕ ਵਾਰੀ ਕੁਝ ਵਿਵਾਦ ਹੋਇਆ ਸੀਗਾ ਸ਼ਾਇਦ ਉਹਨਾਂ ਦਾ ਇਸੇ ਤਰ੍ਹਾਂ ਹੀ ਲੈਂਡ ਨਾਲ ਜੁੜਿਆ, ਤੇ ਬਾਅਦ ਦੇ ਵਿੱਚ ਉਹਨਾਂ ਦੀ ਟੀਮ ਨੇ ਆਪਣੇ ਨਾਲ ਸੰਪਰਕ ਕੀਤਾ ਸੀ, ਫਿਰ ਆਪਣਾ ਪੱਖ ਵੀ ਉਹਨਾਂ ਨੇ ਦਰਜ ਕਰਵਾਇਆ ਸੀਗਾ।
ਜੀ ਜੀ।
ਤਾਂ ਇਹਦੇ ਵਿੱਚ ਜੋ ਸਿੱਧੂ ਸਾਹਿਬ ਦੋਸ਼ ਲਾ ਰਹੇ ਨੇ, ਬਲਵੀਰ ਸਿੱਧੂ ਜੀ ਸਿਹਤ ਮੰਤਰੀ ਹੁੰਦੇ ਸਨ ਕਰੋਨਾ ਦੇ ਟਾਈਮ, ਇਹ ਨਹੀਂ ਭੁੱਲਦੇ ਕਿਸੇ ਨੂੰ, ਮਤਲਬ ਕਿ ਉਦੋਂ ਗਾਈਡਲਾਈਨ ਸਾਰਾ ਕੁਝ ਇੱਥੋਂ ਹੀ ਚੱਲਦਾ ਹੁੰਦਾ ਸੀਗਾ।
ਹੂੰ। ਜੀ। ਹੂੰ ਹੂੰ।
ਤਾਂ ਇਹਨਾਂ ਦਾ ਕਹਿਣਾ ਆ ਕਿ ਕੁਲਵੰਤ ਸਿੰਘ ਜਿਹੜੇ ਆ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਰੀਅਲ ਏਸਟੇਟ ਦਾ ਬਹੁਤ ਕਾਰੋਬਾਰ ਤਗੜਾ ਇਹਨਾਂ ਦਾ, ਕਿ ਸੈਕਟਰ ਛਿਹੱਤਰ ਤੇ ਅੱਸੀ, ਕਿ ਇਹਨਾਂ ਨੇ ਅਲੋਟੀਆਂ ਦੇ ਨਾਲ ਕਥਿਤ ਤੌਰ ਤੇ ਧੋਖਾ ਕੀਤਾ ਕਿ ਗਮਾਡਾ ਵੱਲੋਂ ਥੋਪੇ ਗਏ ਨਜਾਇਜ਼ ਵਾਧੇ ਨੂੰ ਰੱਦ ਕਰਵਾਉਣ ਦੀ ਥਾਂ ਉਹ ਇਸ ਨੂੰ ਜਾਇਜ਼ ਠਹਿਰਾ ਕੇ ਛੇਤੀ ਤੋਂ ਛੇਤੀ ਜਮ੍ਹਾਂ ਕਰਵਾਉਣ ਲਈ ਜਿਹੜੇ ਆ ਨਾ ਜ਼ੋਰ ਪਾ ਰਹੇ ਆ।
ਜੀ ਬਿਲਕੁਲ। ਹੂੰ। ਜੀ। ਜੀ।
ਤੇ ਦੂਜੇ ਪਾਸੇ ਇਹਨਾਂ ਨੇ ਮਤਲਬ ਜਿਹੜੀ ਗੱਲ ਕਹੀ ਆ ਮੋਹਾਲੀ ਸਾਹਿਬ ਨੇ, ਕੁਲਵੰਤ ਸਿੰਘ ਜੀ, ਇਹ ਕਹਿੰਦੇ ਆ ਕਿ ਅੱਠ ਸੌ ਉਨਤਾਲੀ ਰੁਪਏ ਮਾਫ ਕਰਨ ਦਾ ਫੈਸਲਾ ਸਰਕਾਰ ਵੱਲੋਂ ਹੋ ਚੁੱਕਿਆ ਤੇ ਕੁਝ ਕੁ ਦਿਨਾਂ ਦੇ ਵਿੱਚ ਉਸ ਦਾ ਨੋਟੀਫਿਕੇਸ਼ਨ ਜਿਹੜਾ ਜਾਰੀ ਹੋ ਜਾਵੇਗਾ, ਤੇ ਜੇਕਰ ਕਿਸੇ ਵਿਅਕਤੀ ਵੱਲੋਂ ਅਤੀ ਜ਼ਰੂਰੀ ਕੋਈ ਐਨ ਓ ਸੀ ਲੈਣੀ ਹੈ ਤਾਂ ਉਹ ਪੂਰੇ ਪੈਸੇ ਯਾਨੀ ਇਕੱਤੀ ਸੌ ਚੌਂਹਠ ਰੁਪਈਏ ਭਰ ਕੇ ਐਨ ਓ ਸੀ ਲੈ ਸਕਦਾ।
ਹੂੰ।
ਨੋਟੀਫਿਕੇਸ਼ਨ ਤੋਂ ਬਾਅਦ ਵਾਧੂ ਪੈਸੇ ਜਿਹੜੇ ਆ ਉਹ ਉਹਨਾਂ ਦੇ ਖਾਤੇ 'ਚ ਆ ਜਾਣਗੇ। ਮਤਲਬ ਇਹ ਆ, ਇਹਨੂੰ ਹੁਣ ਜੇ ਆਪਾਂ ਸਮਝਣਾ ਹੋਵੇ ਤਾਂ ਗੱਲ ਇਹ ਹੈ ਕਿ ਦੋ ਹਜ਼ਾਰ ਇੱਕ ਦੇ ਵਿੱਚ ਅਲਾਟੀਆਂ ਨੂੰ ਕਹਿੰਦੇ ਕਿ ਬਾਈ ਸਾਲ ਬਾਅਦ ਦੋ ਹਜ਼ਾਰ ਤੇਈ ਦੇ ਵਿੱਚ ਇਕੱਤੀ ਸੌ ਚੌਂਹਠ ਰੁਪਏ ਪ੍ਰਤੀ ਵਰਗ ਮੀਟਰ ਵਾਧੇ ਦਾ ਨੋਟਿਸ ਜਿਹੜਾ ਸੀਗਾ ਉਹ ਜਾਰੀ ਕੀਤਾ ਗਿਆ ਸੀ।
ਜੀ। ਹੂੰ।
ਯਾਨੀ ਇਹ ਇੱਕ ਤਰ੍ਹਾਂ ਦਾ ਐਸਾ ਕਹਿ ਲਓ ਤਕਨੀਕੀ ਪੇਚ ਹੈ ਕਿ ਜਿਹਦੇ ਵਿੱਚ ਮੋਹਾਲੀ ਸਾਹਿਬ ਜਿਹੜੇ ਕੁਲਵੰਤ ਸਿੰਘ ਜੀ ਆ ਉਹ ਕਹਿ ਰਹੇ ਆ ਕਿ ਵੀ ਜੇ ਤੁਹਾਨੂੰ ਤੱਤ ਫੱਟ ਚਾਹੀਦੀ ਐਨ ਓ ਸੀ ਤਾਂ ਤੁਸੀਂ ਉਹ ਇਕੱਤੀ ਸੌ ਸਮਥਿੰਗ ਜਿੰਨੀ ਵੀ ਰਕਮ ਹੈ ਉਹ ਅਮਾਉਂਟ ਭਰੋ ਤੇ ਐਨ ਓ ਸੀ ਕਟਾ ਲਓ, ਬਾਕੀ ਜਿਹੜੇ ਪੈਸੇ ਤੁਹਾਡੇ ਵਾਪਸ ਆ ਜਾਣਗੇ।
ਹੂੰ। ਜੀ। ਜੀ, ਅਮਾਊਂਟ, ਹਾਂ, ਉਹ ਭਰ ਦਿਓ ਜੀ। ਹੂੰ।
ਤੇ ਜਿਹੜਾ ਉਹ ਅੱਠ ਸੌ ਕੁਝ ਵਾਲਾ ਉਹ ਨੋਟੀਫਿਕੇਸ਼ਨ ਇੱਕ ਦੋ ਦਿਨਾਂ 'ਚ ਆ ਜਾਏਗਾ ਸਾਹਮਣੇ।
ਹੂੰ। ਇਹ ਤਾਂ ਚਲੋ ਗੱਲ ਸਾਫ਼ ਹੈ, ਇਸ 'ਤੇ ਕੋਈ ਬਹੁਤਾ ਝੋਲ ਲੱਗ ਨਹੀਂ ਰਿਹਾ।
ਹਾਂਜੀ, ਇਹ ਇਹ ਤੇ ਹੈ, ਸਾਫ਼ ਹੈ। ਤਾਂ ਹੁਣ ਬਲਵੀਰ ਸਿੰਘ ਸਿੱਧੂ ਤੇ ਤਾਂ ਆਪ ਤੁਹਾਨੂੰ ਪਤਾ ਇਹਨਾਂ ਦੇ ਰਾਜ ਵਿੱਚ ਕੀ ਹੋਇਆ, ਉਹ ਗਊਸ਼ਾਲਾ ਵਾਲਾ ਰੌਲਾ ਪੈ ਗਿਆ ਸੀਗਾ ਪੰਚਾਇਤ ਦੀ ਜ਼ਮੀਨ ਦਾ,
ਹੂੰ। ਜੀ। ਹੂੰ।
ਇਹ ਵੀ ਵਿਵਾਦਾਂ 'ਚ, ਮਤਲਬ ਕਿ ਉੱਥੇ ਰੌਲਾ ਹੀ, ਮੈਂ ਤੁਹਾਨੂੰ ਦੱਸ ਕੇ ਤਾਂ ਹਟਿਆ ਸਾਹਿਬ, ਇਹ ਮੋਹਾਲੀ ਦਾ ਤਾਂ ਰੌਲਾ ਹੀ, ਉੱਥੇ ਤਾਂ ਜ਼ਮੀਨਾਂ ਨੂੰ ਨਾ ਉਹ ਹੋ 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 ਅੱਗ ਲੱਗੀ ਪਈ ਆ ਰੇਟਾਂ ਨੂੰ, ਤੇ ਲੋਕ ਟੁੱਟ ਟੁੱਟ ਕੇ ਪੈਂਦੇ ਆ ਪੋਲੀਟੀਸ਼ੀਅਨ, ਜਿਹੜਾ ਉੱਥੇ ਸਰਕਾਰ 'ਚ ਹੈਗਾ ਜੋ ਉਹਦਾ ਲੱਗਦਾ, ਤੁਹਾਨੂੰ ਪਤਾ ਹਿਸਾਬ ਕਿਤਾਬ।
ਹੂੰ। ਜੀ। ਹੂੰ।
ਬਾਕੀ ਕੁਲਵੰਤ ਸਿੰਘ ਬਾਰੇ ਅੱਗੇ ਇੱਕ ਵਾਰੀ ਇੱਕ ਅਖਬਾਰ ਨੇ ਖੁਲਾਸਾ ਕੀਤਾ ਸੀਗਾ ਕਿ ਕੋਈ ਸਰਕਾਰੀ ਰਾਹ ਇਤਿਆਦਿਕ ਜਿਹੜੇ ਇਹਨਾਂ ਨੇ ਯੂਜ਼ ਕੀਤੇ ਆ, ਉਹਦਾ ਬਕਾਇਆ ਰਹਿੰਦਾ।
ਹੂੰ।
ਕਾਫੀ ਵੱਡੀ ਅਮਾਉਂਟ ਸੀ, ਮੇਰੇ ਖਿਆਲ ਦੇ ਨਾਲ ਸੌ ਕਰੋੜ ਦੇ ਕਰੀਬ ਹੋਣੀ ਹੈ ਜਾਂ ਵੱਧ ਘੱਟ ਹੋਣੀ ਆ।
ਜੀ ਜੀ।
ਤਾਂ ਉਸ ਵੇਲੇ ਉਹਨਾਂ ਨੇ ਕਿਹਾ ਸੀ ਕਿ ਉਹ ਜਲਦੀ ਭਰ ਦੇਣਗੇ, ਪਤਾ ਨਹੀਂ ਭਰਿਆ ਕਿ ਨਹੀਂ ਭਰਿਆ।
ਹੂੰ।
ਤਾਂ ਇਹ ਮਤਲਬ ਕਿ ਜਿਹੜੇ ਸਰਕਾਰ 'ਚ ਫਿਰ ਕਾਰੋਬਾਰੀ ਹੁੰਦੇ ਆ, ਉਹ ਕਿਤੇ ਨਾ ਕਿਤੇ ਹਾਂ ਜੀ, ਉਹ ਵਿਵਾਦ ਵੀ ਫਿਰ ਉਹਨਾਂ ਦੇ ਨਾਲ ਜ਼ਿਆਦਾ ਜੁੜਦੇ ਆ ਨਾ ਜੀ, ਕਿਉਂਕਿ ਜਵਾਬਦੇਹ ਵੀ ਉਹ ਆ ਤੇ ਕਾਰੋਬਾਰੀ ਵੀ ਉਹ ਆ।
ਮੌਕਾ ਇਹਦਾ ਫਾਇਦਾ ਉਠਾਉਂਦੇ ਹੀ ਆ ਫਿਰ ਉਹਨਾਂ ਕੋਲ ਮੌਕਾ ਹੁੰਦਾ। ਜੀ ਜੀ ਬਿਲਕੁਲ ਮੈਂ। ਹੂੰ। ਹਾਂ, ਦੋਨੇ ਪਾਸੇ ਕੰਮ ਕਰੀ ਜਾਂਦੇ ਆ ਨਾ ਫਿਰ।
ਠੀਕ ਹੈ ਨਾ ਜੀ, ਦੋਨੇ ਚੀਜ਼ਾਂ ਨੇ, ਕਾਰੋਬਾਰ ਵੀ ਕਰਨਾ ਤੇ ਜਵਾਬਦੇਹ ਵੀ ਹੋਣਾ, ਕਿਉਂਕਿ ਚੁਣੀ ਹੋਈ ਸਰਕਾਰ ਦੇ ਨੁਮਾਇੰਦੇ ਦੇ ਤੌਰ ਤੇ ਜਵਾਬਦੇਹ ਵੀ ਹੁੰਦੇ ਆ ਨਾ।
ਜੀ। ਬਿਲਕੁਲ ਜਵਾਬਦੇਹੀ ਬਣਦੀ।